ਇਸ ਤਰ੍ਹਾਂ ਦਾ ਇਹ ਡਿਜ਼ਾਈਨ ਆ, ਬਹੁਤ ਸੋਹਣਾ ਇਹ ਦੋ ਰੰਗਾਂ ਦੇ ਵਿੱਚ ਡਿਜ਼ਾਈਨ ਹੈਗਾ। ਅਤੇ ਇਹ ਉਲਟੇ ਪਾਸੇ ਡਿਜ਼ਾਈਨ ਸ਼ੁਰੂ ਹੁੰਦਾ ਗਾ ਪਹਿਲਾਂ। ਅਤੇ ਪਹਿਲਾਂ ਹੁਣ ਆਪਾਂ ਇੱਕ ਸਿੱਧੀ ਸਿਲਾਈ ਪਾ ਲੈਣੀ ਆ। ਦੇਖੋ, ਨੀਚੇ ਅਸੀਂ ਪਹਿਲਾਂ ਦੋ ਸਿਲਾਈਆਂ ਸਿੱਧੀਆਂ ਪਾ ਲਈਆਂ ਸੀਗੀਆਂ, ਫਿਰ ਇਸ ਤਰ੍ਹਾਂ ਦਾ ਇਹ ਡਿਜ਼ਾਈਨ ਪਾਇਆ ਸੀ ਉੱਤੇ। ਅਤੇ ਡਿਜ਼ਾਈਨ ਸਾਰਾ ਇੱਕ ਸਿਲਾਈ ਦਾ ਹੀ ਹੈ। ਇਹ ਉਲਟੇ ਪਾਸੇ ਇਹਦਾ ਡਿਜ਼ਾਈਨ ਬਣੂਗਾ, ਸਿੱਧੇ ਪਾਸੇ ਸਿਲਾਈ ਸਿੱਧੀ ਹੀ ਜਾਊਗੀ। ਬਹੁਤ ਸੌਖਾ ਡਿਜ਼ਾਈਨ ਆ, ਕੋਈ ਇਹਦੇ ਵਿੱਚ ਕੋਈ ਵਿੰਗ ਬਲੇਮ ਨਹੀਂ ਹੈਗਾ। ਤਾਂ ਪਲੀਜ਼ ਜਿਨ੍ਹਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਸਾਨੂੰ ਵੀ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਲੱਗਿਆ ਜਾਂ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਅਤੇ ਚੈਨਲ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂ ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੁੰਦੀ ਹੈਗੀ। ਅਸੀਂ ਤੁਹਾਨੂੰ ਇਹ ਇੱਕ ਤਰ੍ਹਾਂ ਦਾ, ਹੁਣ ਭੈਣਾਂ ਮੇਰੀਆਂ, ਕਈ ਵਾਰ ਆਪਾਂ ਨੂੰ ਅੱਗੇ ਹੁੰਦਾ ਸੀ ਆਪਾਂ ਨੂੰ ਕੰਮ ਸਿੱਖਣਾ ਬਾਹਰ ਜਾਣਾ ਪੈਂਦਾ, ਹੁਣ ਆਪਾਂ YouTube ਤੋਂ ਕੋਈ ਵੀ ਆਪਾਂ ਸਿੱਖ ਸਕਦੇ ਹਾਂ। ਅਤੇ ਹੁਣ ਆਪਾਂ ਇਹ ਦੋ ਕਲਰ 'ਚ ਸੀਗਾ, ਇਹ ਇੱਕ ਕਲਰ 'ਚ ਵੀ ਬਣਾ ਸਕਦੇ ਹੋ ਤੁਸੀਂ। ਹੁਣ ਇਹ ਕਰੀਮ ਕਲਰ ਹੈਗਾ ਅਤੇ ਉਹਦਾ ਧਾਗਾ ਲੱਗਿਆ ਹੋਇਆ, ਅਤੇ ਹੁਣ ਇਹਦਾ ਇੱਕ ਸਿੱਧੀ ਸਿਲਾਈ ਜਾਊਗੀ, ਸਿਰਫ ਸਿੱਧਾ ਹੀ ਬੁਣਨਾ ਆਪਾਂ ਇਹ। ਪਹਿਲਾਂ ਇੱਕ ਸਿੱਧੀ ਸਿਲਾਈ ਹੀ ਬੁਣਨੀ ਹੈ ਇਹ ਸਿੱਧੇ ਸਿੱਧੇ। ਬਸ ਇਹ ਸਿੱਧੇ ਸਿੱਧੇ ਹੀ ਕੁੰਡੇ ਪਾਈ ਜਾਣੇ ਹੈਗੇ। ਅਸੀਂ ਤੁਹਾਡੇ ਲਈ ਸੌਖੇ ਸੌਖੇ ਹੀ ਡਿਜ਼ਾਈਨ ਲੈ ਕੇ ਆਉਂਦੇ ਹੈਗੇ। ਕਈ ਵਾਰ ਆਪਾਂ ਭੈਣਾਂ ਪਹਿਲੀ ਪਹਿਲੀ ਵਾਰ ਡਿਜ਼ਾਈਨ ਪਾਉਣਾ ਸਿੱਖਦੇ ਹਾਂ ਅਤੇ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਹੈ, ਸੌਖਾ ਤੋਂ ਸੌਖਾ ਡਿਜ਼ਾਈਨ ਆ ਇਹ। ਬਣਦਾ ਵੀ ਇੱਕ ਇੱਕ ਤਰ੍ਹਾਂ ਦੀ ਨਾ ਛੋਟੇ ਛੋਟੇ ਫਲਾਵਰ ਜਿਹੇ ਹੁੰਦੇ ਆ, ਇਸ ਤਰ੍ਹਾਂ ਦਾ ਇਹ ਲੱਗਦਾ ਡਿਜ਼ਾਈਨ ਜਦੋਂ ਬਣਨ ਲੱਗ ਜਾਂਦਾ ਗਾ। ਇਹ ਦੋ ਚਾਰ ਸਿਲਾਈਆਂ 'ਚ ਨਹੀਂ ਆਪਾਂ ਨੂੰ ਪਤਾ ਲੱਗਦਾ ਵੀ ਕੀ ਡਿਜ਼ਾਈਨ ਹੈਗਾ। ਜਦੋਂ ਆਪਾਂ ਸਾਰਾ ਬੁਣ ਲੈਂਦੇ ਆਂਗੇ, ਕਈ ਸਿਲਾਈਆਂ ਪਾ ਲੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਇਹ ਡਿਜ਼ਾਈਨ ਦਾ। ਇਹ ਨਿੱਕੇ ਨਿੱਕੇ ਜਿਹੇ ਛੋਟੇ ਛੋਟੇ ਜਿਹੇ ਫਲਾਵਰ ਲੱਗਦੇ ਆ ਦੇਖਣ ਦੇ ਵਿੱਚ। ਹੁਣ ਉਲਟੇ ਪਾਸੇ ਇਹ ਸ਼ੁਰੂ ਹੋਣਾ ਗਾ ਡਿਜ਼ਾਈਨ। ਉਲਟੇ ਪਾਸੇ ਆਪਾਂ ਜਿਹੜਾ ਹੁਣ ਦੂਜਾ ਧਾਗਾ ਉਹ ਲਾਉਣਾ ਗਾ। ਇਹਦੇ ਵਿੱਚ ਬਸ ਜਿਹੜੇ ਹੁਣ ਆਹ ਦੋ, ਇੱਕ, ਦੋ, ਇਹ ਦੋ ਕੁੰਡੇ ਲੈਣੇ ਆਪਾਂ ਇਕੱਠੇ।
ਦੋ ਕੁੰਡਿਆਂ ਨੂੰ ਇਕੱਠਿਆਂ ਨੂੰ ਇਸ ਤਰ੍ਹਾਂ ਅੱਗੇ ਧਾਗਾ ਕਰਕੇ ਇਸ ਤਰ੍ਹਾਂ ਜਿਵੇਂ ਆਪਾਂ ਉਲਟੇ ਬੁਣਦੇ ਹਾਂ, ਇਸੇ ਤਰ੍ਹਾਂ ਬੁਣਨਾ ਗਾ। ਇਹਨਾਂ ਨੂੰ ਕੱਢਣਾ ਨਹੀਂ, ਲਾਹੁਣਾ ਨਹੀਂ ਕੁੰਡਿਆਂ ਨੂੰ ਪਹਿਲਾਂ, ਅਤੇ ਇਸੇ ਧਾਗੇ ਨੂੰ ਆਪਾਂ ਪਿੱਛੇ ਇਸ ਤਰ੍ਹਾਂ ਲਿਜਾ ਕੇ ਇਹਨੂੰ ਇੱਕ ਵਾਰੀ ਫੇਰ ਇਸੇ ਦੋ ਕੁੰਡਿਆਂ ਨੂੰ ਬੁਣਨਾ, ਕਿ ਜਿਹੜੇ ਆਪਾਂ ਦੋ ਕੁੰਡੇ ਇਕੱਠੇ ਕੀਤੇ, ਇਹੀ ਦੋ ਕੁੰਡੇ ਆਪਾਂ ਇਸੇ ਕੁੰਡੇ ਤੋਂ ਹੀ ਬਣਾਉਣੇ ਨੇਗੇ। ਇਸ ਤਰ੍ਹਾਂ ਫੇਰ ਧਾਗਾ ਅੱਗੇ ਕਰ ਲੈਣਾ ਗਾ। ਫਿਰ ਜਿਹੜੇ ਆਹ ਦੋ ਅੱਗੇ ਹੈਗੇ, ਇਸੇ ਤਰ੍ਹਾਂ ਹੀ ਦੋ ਕੁੰਡੇ ਇਸ ਤਰ੍ਹਾਂ ਆਪਾਂ ਬੁਣ ਲੈਣੇ ਆਗੇ। ਧਿਆਨ ਨਾਲ ਵੇਖੋ ਤੁਸੀਂ ਚੰਗੀ ਤਰ੍ਹਾਂ। ਇਸ ਤਰ੍ਹਾਂ ਹੈ, ਇਹਨਾਂ ਨੂੰ ਲਾਹੁਣਾ ਨਹੀਂ, ਇਸੇ ਨੂੰ ਹੀ ਪਿੱਛੇ ਇਸ ਤਰ੍ਹਾਂ ਫੇਰ ਧਾਗਾ ਅੱਗੇ ਕਰ ਲੈਣਾ, ਫੇਰ ਆਹ ਦੋ ਕੁੰਡੇ ਬੁਣ ਲੈਣੇ ਆਗੇ ਇਸ ਤਰ੍ਹਾਂ। ਇਹ ਸਾਰੀ ਸਿਲਾਈ ਬਸ ਇਸੇ ਤਰ੍ਹਾਂ, ਇਹੀ ਆਪਣਾ ਡਿਜ਼ਾਈਨ ਆ ਬਸ। ਇਸੇ ਨੂੰ ਧਾਗੇ ਨੂੰ ਪਿੱਛੇ ਕਰਕੇ ਫੇਰ ਇਸੇ ਦੋ ਕੁੰਡਿਆਂ ਨੂੰ ਆਪਾਂ ਬੁਣ, ਬਸ ਦੋ ਵਾਰੀ ਹੀ ਬੁਣਨਾ ਆਪਾਂ ਇਸੇ ਦੋ ਕੁੰਡਿਆਂ ਨੂੰ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪਾ ਲੈਣੀ ਆਪਾਂ। ਤੁਸੀਂ ਇੱਕ ਡਿਜ਼ਾਈਨ 'ਚ ਵੀ ਮਤਲਬ ਇੱਕ ਰੰਗ ਦੇ ਧਾਗੇ 'ਚ ਵੀ ਕਰ ਸਕਦੇ ਹੋ, ਦੋ ਰੰਗਾਂ ਦੇ, ਜਿਵੇਂ ਤੁਹਾਡਾ ਤਿੰਨ ਰੰਗਾਂ ਦੇ ਵਿੱਚ ਕਈ ਵਾਰ ਪਸ਼ਮਾਂ ਬਚੀਆਂ ਪਈਆਂ ਹੁੰਦੀਆਂ ਨੇਗੀਆਂ। ਦੇਖੋ, ਬਹੁਤ ਸੋਹਣਾ ਬਣੂਗਾ ਇਹ, ਸੌਖਾ ਹੀ ਬਹੁਤ ਆ ਇਹ ਡਿਜ਼ਾਈਨ, ਬਹੁਤ ਜ਼ਿਆਦਾ ਸੌਖਾ ਇਹ। ਅਣਜਾਣ ਤੋਂ ਅਣਜਾਣ ਵੀ ਆਪਾਂ ਇਹ ਬੁਣ ਸਕਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਇਹਨੂੰ ਲਾਹੁਣਾ ਨਹੀਂ ਹੈਗਾ, ਬਸ ਇਸੇ ਨੂੰ ਫੇਰ ਧਾਗੇ ਨੂੰ ਪਿੱਛੇ ਕਰ ਦੇਣਾ ਅਤੇ ਇਹਨੂੰ ਫੇਰ ਇਸੇ ਤਰ੍ਹਾਂ ਪਿੱਛੇ ਨੂੰ ਲਿਜਾ ਕੇ ਸਿਲਾਈ ਬੁਣ ਲੈਣਾ। ਇੱਕ ਵਾਰੀ ਅੱਗੇ ਸਿਲਾਈ ਕਰਨੀ ਹੈਗੀ, ਇੱਕ ਵਾਰੀ ਪਿੱਛੇ ਨੂੰ ਕਰਕੇ, ਇੱਕ ਵਾਰੀ ਇਸ ਤਰ੍ਹਾਂ ਅੱਗੇ ਨੂੰ ਕਰਕੇ, ਫਿਰ ਧਾਗਾ ਪਿੱਛੇ ਕਰਕੇ ਪਿੱਛੇ ਨੂੰ ਆਏ ਸਿੱਧਾ ਕਰਕੇ ਆਏ, ਆਪਾਂ ਸਿੱਧਾ ਬੁਣਦੇ ਹੁੰਦੇ ਹਾਂ। ਤੁਸੀਂ ਨਾ ਵੀਡੀਓ ਸਕਿੱਪ ਕਰਕੇ ਨਾ ਵੇਖਿਆ ਕਰੋ, ਸਾਰੀ ਵੀਡੀਓ ਚੰਗੀ ਤਰ੍ਹਾਂ ਆਪਾਂ ਜਦੋਂ ਧਿਆਨ ਨਾਲ ਦੇਖਦੇ ਹਾਂ ਤਾਂ ਆਪਾਂ ਨੂੰ ਡਿਜ਼ਾਈਨ ਸਮਝ ਆਉਂਦਾ ਗਾ। ਮੈਂ ਸਲੋ ਇਸ ਤਰ੍ਹਾਂ ਇਸ ਕਰਕੇ ਬੁਣ ਰਹੀ ਹਾਂ ਤਾਂ ਕਿ ਤੁਹਾਨੂੰ ਡਿਜ਼ਾਈਨ ਦਾ ਪਤਾ ਲੱਗ ਸਕੇ। ਬਹੁਤ ਵਧੀਆ ਬਣਦਾ ਇਹ, ਬਹੁਤ ਸੌਖਾ ਡਿਜ਼ਾਈਨ ਆ ਇਹ।
ਬੱਚਿਆਂ ਦੇ 'ਚ ਤੁਸੀਂ ਪਾ ਕੇ ਬਹੁਤ ਸੋਹਣੇ ਛੋਟੇ ਛੋਟੇ ਜਿਹੇ ਰੰਗ ਬਚੇ ਹੁੰਦੇ ਆ ਆਪਣੇ ਗੋਲੇ, ਉਹਨਾਂ ਨਾਲ ਬਣਾ ਸਕਦੇ ਹੋ। ਆਹ ਤਾਂ ਮੈਂ ਵੀ ਬਸ ਆਪਦੇ ਹਿਸਾਬ ਨਾਲ ਪਾ ਲਿਆ ਸੀ, ਇੱਕ ਕੁੰਡਾ ਬਚ ਗਿਆ ਅਤੇ ਇਹਨੂੰ ਉਲਟਾ ਬੁਣ ਲਓ। ਕਈ ਵਾਰ ਆਪਣੇ ਕੁੰਡੇ ਪੂਰੇ ਹੁੰਦੇ ਆ, ਉਸ ਤਰ੍ਹਾਂ ਤੁਸੀਂ ਪਾਓ ਜੋਟੇ। ਤਾਂ ਹੁਣ ਜਿਹੜੇ ਸਿੱਧੇ ਪਾਸੇ ਹੈਗੀ, ਜਿਹੜਾ ਆਪਾਂ ਇਹ ਪਾ ਕੇ ਨਾ ਇਸੇ ਦੀ ਹੀ ਆਪਾਂ ਸਿੱਧਾ ਪਾਉਣਾ ਗਾ। ਇਸ ਤਰ੍ਹਾਂ ਇਹ ਡਿਜ਼ਾਈਨ ਬਣ ਜਾਂਦਾ ਗਾ। ਤਾਂ ਤੁਸੀਂ ਇਸ ਤਰ੍ਹਾਂ ਹੀ ਇੱਧਰ ਸਿੱਧੇ ਦੀ ਸਿੱਧੀ ਪਾਓ, ਉਲਟੇ ਦੀ ਉਲਟੇ ਪਾ ਹੀ ਇਹ ਡਿਜ਼ਾਈਨ ਬਣਨਾ ਗਾ। ਤੁਹਾਨੂੰ ਇੱਕ ਵਾਰੀ ਫੇਰ ਅਸੀਂ ਡਿਜ਼ਾਈਨ ਦੱਸ ਦਾਂਗੇ ਕਿਸ ਤਰ੍ਹਾਂ ਹੈਗਾ। ਬਹੁਤ ਸੌਖਾ ਡਿਜ਼ਾਈਨ, ਵੈਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਇਹ ਕੋਈ ਇੰਨਾ ਔਖਾ ਡਿਜ਼ਾਈਨ ਨਹੀਂ ਹੈਗਾ ਪਾਉਣਾ ਇਹ। ਜੇ ਤੁਸੀਂ ਦੋ ਸਲਾਈਆਂ ਜਾਂ ਤਿੰਨ ਸਲਾਈਆਂ ਇੱਕ ਕਲਰ ਦੀਆਂ ਪਾਉਣੀਆਂ, ਇਹ ਵੀ ਪਾ ਸਕਦੇ ਹੋ। ਜੇ ਇੱਕ ਇੱਕ ਕਰਕੇ ਪਾਉਣੀਆਂ ਤਾਂ ਵੀ ਪਾ ਸਕਦੇ ਹੋਗੇ, ਉਹ ਤੁਹਾਡੀ ਮਰਜ਼ੀ ਹੈ ਕਿਸ ਤਰ੍ਹਾਂ ਤੁਸੀਂ ਪਾਉਣਾ। ਕਈ ਵਾਰ ਆਪਣੇ ਕੋਲ ਪਸ਼ਮ ਵੱਧ ਘੱਟ ਹੁੰਦੀ ਹੈਗੀ ਅਤੇ ਉਸ ਤਰ੍ਹਾਂ ਆਪਾਂ ਇੱਕ ਕਲਰ 'ਚ ਵੀ ਬਹੁਤ ਸੋਹਣਾ ਲੱਗਦਾ। ਜੇ ਇੱਕ ਕਲਰ 'ਚ ਤੁਸੀਂ ਬੁਣਨਾ ਚਾਹੋ ਤਾਂ ਦੇਖੋ, ਇੱਕ ਕਲਰ ਦੇ ਵਿੱਚ ਵੀ ਬਹੁਤ ਸੋਹਣਾ ਲੱਗਦਾ ਇਹ। ਜੇ ਦੋ ਕਲਰ ਹੈ, ਤਿੰਨ ਕਲਰ ਹੈ, ਕਿੰਨੇ ਮਰਜ਼ੀ ਕਲਰ ਪਾ ਲਓ ਇਹਦੇ ਵਿੱਚ, ਕੋਈ ਤੁਹਾਨੂੰ ਉਹ ਨਹੀਂ ਹੈਗਾ ਇਹ, ਕਿਉਂ ਇਹ ਇੱਕ ਸਿਲਾਈ ਦਾ ਹੀ ਡਿਜ਼ਾਈਨ ਆ ਇਹ। ਹੁਣ ਜੇ ਤੁਸੀਂ ਦੂਜੇ ਧਾਗੇ ਦਾ ਪਾਉਣਾ ਤਾਂ ਦੂਜੇ ਧਾਗੇ ਦਾ ਸ਼ੁਰੂ ਕਰ ਸਕਦੇ ਹੋ ਇਸ ਤਰ੍ਹਾਂ। ਇਹ ਪਹਿਲਾਂ ਮੈਂ ਆਹ ਦੇਖੋ ਇੱਕ ਲਾਈਨ ਬਣਾਈ ਸੀਗੀ, ਇਹ ਮੈਂ ਤੁਹਾਨੂੰ ਦੱਸਿਆ ਗਾ ਵੀ ਇਹ ਆਪਾਂ ਇੱਕ ਕਲਰ 'ਚ ਵੀ ਪਾ ਸਕਦੇ ਆ, ਵੀ ਇੱਕ ਕਲਰ ਦੇ ਵਿੱਚ ਇਸ ਤਰ੍ਹਾਂ ਲੱਗਦਾ, ਇਸ ਤਰ੍ਹਾਂ ਦਾ ਵੀ ਲੱਗਦਾ। ਹੁਣ ਜੇ ਆਪਾਂ ਇਸੇ ਕਲਰ ਦਾ ਹੀ ਪਾਈ ਜਾਵਾਂਗੇ ਤਾਂ ਵੀ ਬਹੁਤ ਸੋਹਣਾ ਲੱਗੂ, ਜੇ ਤੁਸੀਂ ਦੂਜਾ ਕਲਰ ਲਾਉਣਾ ਤਾਂ ਵੀ ਬਹੁਤ ਸੋਹਣਾ ਲੱਗੂਗਾ। ਮੈਂ ਤੁਹਾਨੂੰ ਦੁਬਾਰੇ ਫੇਰ ਇੱਕ ਵਾਰੀ ਡਿਜ਼ਾਈਨ ਦੱਸ ਦੇਣੀ ਆ ਕਿਸ ਤਰ੍ਹਾਂ ਪਾਉਣਾ ਇਹ।
ਪਹਿਲਾਂ ਤੁਸੀਂ ਜੇ ਲਾਉਣਾ ਤਾਂ ਵੈਸੇ ਇੱਕ ਕਲਰ ਇੱਕ ਬੁਣ ਸਕਦੇ ਹੋਗੇ। ਸੌਰੀ, ਦੂਜਾ ਲਾਉਣਾ ਸੀ ਧਾਗਾ। ਇੱਕ ਕੁੰਡਾ ਤੁਸੀਂ ਇਸ ਤਰ੍ਹਾਂ ਵੀ ਬੁਣ ਸਕਦੇ ਹੋਗੇ। ਉਸ ਤੋਂ ਬਾਅਦ ਤੁਸੀਂ ਡਿਜ਼ਾਈਨ ਸ਼ੁਰੂ ਕਰ ਸਕਦੇ ਆ। ਦੇਖੋ, ਦੋ ਦੋ ਇਸ ਤਰ੍ਹਾਂ ਕਰਕੇ ਧਾਗਾ ਅੱਗੇ ਕਰਕੇ, ਇਸੇ ਨੂੰ ਧਾਗੇ ਨੂੰ ਪਿੱਛੇ ਫੇਰ ਕਰਕੇ, ਫੇਰ ਦੋ ਕੁੰਡਿਆਂ ਨੂੰ ਇਸੇ ਨੂੰ ਬੁਣਨਾ, ਧਾਗਾ ਅੱਗੇ ਕਰਕੇ। ਆਹ ਦੇਖੋ, ਫੇਰ ਧਾਗਾ ਪਿੱਛੇ ਕਰਕੇ ਇਸੇ ਕੁੰਡਿਆਂ ਨੂੰ ਆਪਾਂ ਬੁਣਨਾ। ਬਸ ਸਿੱਧੇ ਪਾਸੇ ਤਾਂ ਸਿੱਧੀ ਹੀ ਸਿਲਾਈ ਜਾਣੀ ਆਪਣੀ, ਬਸ ਇੱਕ ਹੀ ਆਹੀ ਇੱਕ ਹੀ ਡਿਜ਼ਾਈਨ ਆਪਣਾ ਇੱਕ ਸਿਲਾਈ ਦਾ ਹੀ। ਪਲੀਜ਼ ਸਾਡਾ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਨਾ ਵੀਡੀਓ ਸਾਰੀ ਫੁੱਲ ਵੇਖਿਆ ਕਰੋ ਤੁਸੀਂ। ਬੈਲ ਬਟਨ 'ਤੇ ਕਲਿੱਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਜਿਹੜੀ ਆਪਾਂ ਅੱਗੇ ਵੀਡੀਓ ਪਾਉਣੇ ਆ ਅਤੇ ਉਹਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਣਗੇ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਬਣਿਆ, ਬਹੁਤ ਸੋਹਣਾ ਬਣਦਾ ਇਹ। ਬਸ ਹੁਣ ਸਿੱਧੇ ਪਾਸੇ ਇਸੇ ਹੀ ਧਾਗੇ ਦੀ ਸਿੱਧੀ ਸਿਲਾਈ ਜਾਊਗੀ। ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ, ਸਾਨੂੰ ਵੀ ਹੌਸਲਾ ਹੁੰਦਾ। ਜੇ ਸਾਡੇ ਤੋਂ ਕੋਈ ਗਲਤੀ ਹੋਈ ਆ ਤਾਂ ਕਮੈਂਟ 'ਚ ਉਹ ਵੀ ਜ਼ਰੂਰ ਦੱਸਿਆ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਉਹ ਵੀ ਦੱਸਿਆ ਕਰੋ, ਤਾਂ ਕਿ ਜੇ ਆਪਾਂ ਕੋਈ ਗਲਤੀ ਕਰਦੇ ਤਾਂ ਅੱਗੇ ਤੋਂ ਆਪਾਂ ਸੁਧਾਰ ਸਕੀਏ। ਤਾਂ ਪਲੀਜ਼ ਵੀਡੀਓ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। Thank you, ਤਾਂ ਕਿ ਅੱਗੇ ਆਪ ਤੁਹਾਨੂੰ ਹੋਰ ਵੀਡੀਓ ਲੈ ਕੇ ਆਈਏ। ਤਾਂ ਬਸ।